ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਪਿਆਰ ਭਰੀ, ਤੇ ਹੋਪ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਮੈਨੂੰ ਅੱਜ ਸਮਝ ਨਹੀਂ ਆਉਂਦੀ ਕਿ ਮੈਂ ਕਿੱਦਾਂ ਸਟਾਰਟਿੰਗ ਕਰਨ ਦੀ ਹਾਂ ਤੇ ਕੀ ਬੋਲਣ ਦੀ ਹਾਂ, ਕਿਉਂਕਿ ਗਾਇਜ਼ ਮੈਂ ਬਹੁਤ ਥੱਕ ਚੁੱਕੀ ਹਾਂ। ਸੋ ਅੱਜ ਸੀਗਾ ਆਪਣਾ ਫਸਟ ਮੇਰਾ ਪ੍ਰੈਕਟੀਕਲ ਜਿਹੜਾ ਮੈਂ ਲੈਣ ਜਾਣਾ ਸੀਗਾ। ਕੋਈ ਆ ਰਿਹਾ, that's why ਮੈਂ ਫੋਨ ਦਾ ਕੈਮਰਾ ਜਿਹੜਾ ਹੈਗਾ ਡਾਊਨ ਕਰ ਰਹੀ ਹਾਂ, ਕਿਉਂਕਿ ਇਸ ਟਾਈਮ ਭਾਜੀ ਖੜੇ ਕਹਿੰਦੇ ਸੀ ਕਿ ਮੈਂ ਕੁਲਚਾ ਖਾਣਾ ਆ। ਸੋ ਮੈਂ ਵੀ ਖਾ ਰਹੀ ਹਾਂ ਨਾਲ, ਬਟ ਗਰਮ ਬਹੁਤ ਹੈ। ਸੋ ਮੈਂ ਕਿਹਾ ਚਲ ਉਨੀ ਦੇਰ ਤੱਕ ਤੁਹਾਡੇ ਨਾਲ ਗੱਲਾਂ ਕਰ ਲਈਏ। ਤੇ ਹੁਣ ਟਾਈਮ ਹੋ ਗਿਆ, I think so 6 ਵੱਜ ਗਏ ਨੇ, ਤੇ ਅਸੀਂ 6 ਵਜੇ ਮਤਲਬ ਘਰੇ ਪਹੁੰਚੇ ਹਾਂ। ਬਸ ਆਪਣੇ ਘਰ ਦੇ ਥੋੜ੍ਹੀ ਜਿਹੀ ਪਿੱਛੇ ਹੀ ਆ, ਆਪਾਂ ਪਹੁੰਚਣ ਵਾਲੇ ਹਾਂ ਘਰੇ। ਸੋ ਓਵਰਆਲ ਜਿਹੜਾ ਐਕਸਪੀਰੀਅੰਸ ਸੀਗਾ ਅੱਜ ਬਹੁਤ ਵਧੀਆ ਰਿਹਾ, ਬਟ ਥੋੜ੍ਹਾ ਜਿਹਾ ਸਕੂਲ 'ਚ ਮਤਲਬ ਕੰਮ ਲੇਟ ਹੋ ਗਿਆ। ਕੁਛ ਆਨਲਾਈਨ ਫੋਟੋ ਵਗੈਰਾ ਅਪਲੋਡ ਕਰਦੇ ਹੁੰਦੇ ਨੇ ਹਨਾ, ਜਿਹੜੀ ਅੱਗੇ ਗਾਂਹ ਆਪਾਂ CBSE ਨੂੰ ਭੇਜਣੀ ਹੁੰਦੀ ਹੈ, ਤੇ ਉੱਥੇ ਲੇਟ ਹੋ ਗਿਆ। ਅਦਰਵਾਈਜ਼ ਜਿਵੇਂ ਮੈਂ ਅੱਜ ਐਜ਼ ਐਕਸਟਰਨਲ ਗਈ ਸੀਗੀ ਫਸਟ ਟਾਈਮ ਮਤਲਬ ਪੇਪਰ ਲੈਣ, ਤਾਂ ਮੈਨੂੰ ਬਹੁਤ ਵਧੀਆ ਲੱਗਿਆ। ਨਾਲੇ ਇੱਕ ਤਾਂ ਹੁੰਦਾ ਕਿ ਬਹੁਤ ਕੁਝ ਸਿੱਖਣ ਨੂੰ ਮਿਲਦਾ ਹਨਾ ਆਪਾਂ ਨੂੰ, ਜਦੋਂ ਆਪਾਂ ਕਿਸੇ ਬਾਹਰ ਵਾਲੇ ਸਕੂਲ 'ਚ ਜਾਂਦੇ ਹਾਂ, ਬਾਹਰਲੇ ਟੀਚਰਸ ਨੂੰ ਮਿਲਦੇ ਹਾਂ ਹਨਾ, ਤੇ ਉੱਥੋਂ ਦੇ ਜਿਹੜੇ ਪ੍ਰਿੰਸੀਪਲ ਸੀਗੇ ਉਹਨਾਂ ਦੇ ਨਾਲ ਮੇਰੀ ਬਹੁਤ ਮਤਲਬ ਗੱਲਬਾਤ ਹੋਈ ਹਨਾ, ਤੇ ਬਹੁਤ ਵਧੀਆ ਲੱਗਿਆ, ਬਹੁਤ ਸਾਰੀਆਂ ਚੀਜ਼ਾਂ ਸਿੱਖਣ ਨੂੰ ਮਿਲੀਆਂ, ਨਿਊ ਐਕਸਪੀਰੀਅੰਸ ਮਿਲਿਆ। ਤਾਂ ਬਟ ਇਹੀ ਹੈ ਕਿ ਥੋੜ੍ਹਾ ਜਿਹਾ ਲੇਟ ਹੋ ਗਿਆ। ਤੇ ਹੁਣ ਜਿਹੜਾ ਆਪਣਾ ਕੱਲ੍ਹ ਦਾ ਸੀਗਾ ਪ੍ਰੈਕਟੀਕਲ, ਉਹ ਮੇਰਾ ਹੋ ਗਿਆ ਕੈਂਸਲ because ਛੁੱਟੀਆਂ ਐਕਸਟੈਂਡ ਹੋ ਗਈਆਂ। ਸੋ ਉਹ ਸਕੂਲ ਵਾਲੇ ਕਹਿੰਦੇ ਕਿ ਅਸੀਂ ਮਤਲਬ ਇੱਦਾਂ ਬੱਚੇ ਪੋਸੀਬਲ ਨਹੀਂ ਹੈਗਾ ਕਿ ਹੁਣ ਅਸੀਂ ਬੱਚੇ ਬੁਲਾਈਏ। ਸੋ it's okay, ਦੇਖਦੇ ਹਾਂ ਹੁਣ ਉਹ ਕਦੋਂ ਹੋਊਗਾ। ਆਫਟਰ that ਮੋਨਿਕ ਵਾਲੀ ਸਾਈਡ ਆ, ਮੇਰਾ ਹੈਗਾ ਆ ਆਪਣਾ ਹੁਣ ਜਿਹੜਾ 10 ਨੂੰ ਹੈ, ਤੇ ਬਸ 10 ਨੂੰ ਆਪਣਾ ਲਾਸਟ ਹੈ। ਸੋ ਹੋਪ ਸੋ ਕਿ ਜਿਹੜਾ ਆਪਣਾ 10 ਨੂੰ ਹੈ ਉਹ ਵੀ ਬਹੁਤ ਵਧੀਆ ਰਹੂਗਾ ਪ੍ਰੈਕਟੀਕਲ। ਸੋ ਬੱਚੇ ਮਤਲਬ ਅੱਜ ਨਾ ਮੈਨੂੰ ਐਵੇਂ ਫੀਲ ਆ ਰਿਹਾ ਸੀ ਕਿ ਇੱਕ ਟਾਈਮ ਉਹ ਸੀ ਜਦੋਂ ਅਸੀਂ ਇੱਦਾਂ ਵਾਈਵਾ ਦੇਣਾ ਤੇ ਮਤਲਬ ਪ੍ਰੈਕਟੀਕਲ ਪੇਪਰ ਹੋਣਾ, ਬਾਹਰੋਂ ਟੀਚਰ ਆਉਣੇ ਹਨਾ, ਤੇ ਉਹਨਾਂ ਨੇ ਨਾ ਮਤਲਬ ਅਸੀਂ ਬੜੇ ਨਰਵਸ ਹੁੰਦੇ ਸੀ, ਹਾਏ ਕਿੱਦਾਂ ਦੇ ਮੈਡਮ ਆਉਣਗੇ, ਹਾਏ ਕਿੱਦਾਂ ਦੇ ਸਰ ਆਉਣਗੇ, ਹਾਏ ਸੌਖੇ ਸੌਖੇ ਕੁਐਸਚਨ ਪੁੱਛਣ ਹਨਾ, ਇੱਦਾਂ ਦੀਆਂ ਚੀਜ਼ਾਂ ਹੁੰਦੀ ਨਾ ਨਰਵਸਨੈਸ ਜੀ ਕਿ ਪੇਪਰ ਦੇਣਾ ਆਪਾਂ ਨੇ, ਪਤਾ ਨਹੀਂ ਕੀ ਪੁੱਛਣਗੇ ਜੇ ਨਾ ਆਇਆ ਤਾਂ। ਮਤਲਬ ਉਹ ਆਏ ਨਾ ਤੇ ਸਭ ਤੋਂ ਪਹਿਲਾਂ ਤਾਂ ਮਤਲਬ ਉਹ ਗਰਲਜ਼ ਹੀ ਸੀਗੀਆਂ ਅੱਜ, ਸਾਰੀਆਂ ਗਰਲਸ ਸੀਗੀਆਂ, ਬੋਏ ਕੋਈ ਨਹੀਂ ਸੀ ਹੈਗਾ। ਤੇ ਮਤਲਬ ਜਿੰਨੀਆਂ ਵੀ ਗਰਲਸ ਦਾ ਮੈਂ ਵਾਈਵਾ ਲਿਆ, ਮੈਂ ਸਭ ਨੂੰ ਸਭ ਤੋਂ ਪਹਿਲਾਂ ਤਾਂ ਮੈਨੂੰ ਉਹੀ ਫੀਲ ਆਇਆ ਕਿ ਇਹਨਾਂ ਦੀ ਜਗ੍ਹਾ ਤੇ ਹਨਾ ਵੀ ਜਿੱਦਾਂ ਵੀ ਮੇਰਾ ਵੀ ਟਾਈਮ ਸੀਗਾ, ਮੈਂ ਵੀ ਇਸ ਤਰ੍ਹਾਂ ਬੈਠ ਕੇ, ਤੇ ਅੱਜ ਪਰਮਾਤਮਾ ਨੇ ਇਹ ਟਾਈਮ ਲਿਆਂਦਾ ਕਿ ਮੈਂ ਐਜ਼ ਐਕਸਟਰਨਲ ਗਈ ਸੀਗੀ ਪੇਪਰ ਲੈਣ ਵਾਸਤੇ। ਤੇ ਮੈਂ ਉਹਨਾਂ ਕੁੜੀਆਂ ਨੂੰ ਸਭ ਤੋਂ ਪਹਿਲਾਂ ਤਾਂ ਨਾ ਬੜਾ ਰਿਲੈਕਸ ਕਰਵਾਇਆ ਕਿ ਤੁਸੀਂ ਨਰਵਸ ਨਹੀਂ ਹੋਣਾ ਹੈਗਾ, ਘਬਰਾਉਣਾ ਨਹੀਂ ਹੈਗਾ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਅਸੀਂ ਵੀ ਦਿੰਦੇ ਹੁੰਦੇ ਸੀਗੇ ਪ੍ਰੈਕਟੀਕਲ, ਅਸੀਂ ਵੀ ਨਰਵਸ ਹੋ ਜਾਂਦੇ ਸੀਗੇ, ਜਿਹੜੇ ਦੋ ਅੱਖਰ ਆਉਂਦੇ ਉਹ ਵੀ ਭੁੱਲ ਜਾਂਦੇ ਹੁੰਦੇ ਸੀਗੇ ਹਨਾ।
ਤੇ ਬਟ ਮੈਂ ਉਹਨਾਂ ਨੂੰ ਪੂਰਾ ਐਨ ਪ੍ਰੋਪਰ ਰਿਲੈਕਸ ਕਰਵਾਇਆ ਕਿ ਤੁਸੀਂ ਬੱਚੇ ਰਿਲੈਕਸ ਕਰੋ, it's okay, no worries, paper, it's not a big deal. ਫਿਰ ਉਹਨਾਂ ਨੇ ਮੈਨੂੰ ਆਰਾਮ ਦੇ ਨਾਲ ਰਿਲੈਕਸ ਹੋ ਕੇ ਤੇ ਮਤਲਬ ਬਹੁਤ ਵਧੀਆ ਹਨਾ, ਸਾਰੇ ਜੋ ਵੀ ਕੁਐਸਚਨਿੰਗ ਸੀਗੀ ਬੜੀ ਵਧੀਆ ਆਨਸਰ ਕੀਤੀ ਤੇ ਮੈਨੂੰ ਬੜਾ ਵਧੀਆ ਲੱਗਿਆ। ਮਤਲਬ ਹਰੇਕ ਚੀਜ਼ ਦਾ ਜਿਹੜਾ ਫਸਟ ਟਾਈਮ ਐਕਸਪੀਰੀਅੰਸ ਹੁੰਦਾ ਆ, ਵਧੀਆ ਲੱਗਦਾ ਆ ਹਨਾ। ਕਈਆਂ ਵਾਸਤੇ ਵੱਡੀ ਚੀਜ਼ ਨਹੀਂ ਹੋਣੀ, ਕਹਿੰਦੇ ਹੋਣੇ ਨੇ ਕਿ ਕਿੱਡੀ ਕੁ ਗੱਲ ਹੈ ਹਨਾ ਵੀ ਇੱਦਾਂ ਜਾਣਾ ਤਾਂ, ਬਟ ਨਹੀਂ, ਫॉर ਮੀ ਇਹ ਹੈਗੀ ਆ, ਮਤਲਬ ਮੈਨੂੰ ਬਹੁਤ ਵਧੀਆ ਲੱਗਿਆ। ਤੇ ਚਲੋ ਵਾਹਿਗੁਰੂ ਪਰਮਾਤਮਾ ਇਦਾਂ ਹੀ ਅੱਗੇ ਵੀ ਚੱਲਦਾ ਰਹੇ ਸਾਰਾ ਕੁਝ ਵਧੀਆ ਵਧੀਆ। ਤੇ ਬਸ ਉਸ ਤੋਂ ਬਾਅਦ, ਅੱਜ ਤੋਂ ਬਾਅਦ ਤੇ ਫਿਰ ਆਪਾਂ ਛੁੱਟੀ ਤੇ ਆ। ਤੇ ਚਲੋ ਗਾਇਸ, ਆਪਾਂ ਹੁਣ ਤੁਹਾਡੇ ਨਾਲ ਕਰਦੇ ਆ ਘਰੇ ਜਾ ਕੇ ਗੱਲ। ਤੇ ਮੈਨੂੰ ਫਤਿਹ ਨੂੰ ਮਿਲਣ ਨੂੰ ਬਹੁਤ ਦਿਲ ਕਰਦਾ ਪਿਆ ਆ। ਉਹਨੂੰ ਚੂਹੀ ਜੀ ਨੂੰ ਮੈਂ ਸਵੇਰੇ ਇੱਕ ਕਿਸੀ ਦੇ ਕੇ ਆਈ ਸੀਗੀ, ਬਸ ਮੈਨੂੰ ਲੱਗਿਆ ਸੀਗਾ ਕਿ ਸ਼ਾਇਦ ਅੱਧੇ ਘੰਟੇ ਦਾ ਕੰਮ, ਆਪਾਂ ਬਹੁਤ ਛੇਤੀ ਛੇਤੀ ਆ ਜਾਣਾ। ਮੈਨੂੰ ਪਿੱਛੇ ਅਮਨ ਦਾ ਫੋਨ ਵੀ ਆ ਗਿਆ ਕਿ ਤੂੰ ਆਈ ਨਹੀਂ ਹੈ, ਤੁਸੀਂ ਤਾਂ ਕਹਿੰਦੇ ਸੀਗੇ ਵੀ ਅੱਧਾ ਘੰਟਾ ਲੱਗਣਾ ਆ ਹਨਾ। ਵੀ ਹੁਣ ਚਲੋ ਕੋਈ ਵੀ ਹਨਾ ਅਫੀਸ਼ੀਅਲ ਕੰਮ ਹੈ, ਆਪਾਂ ਕੁਝ ਨਹੀਂ ਕਹਿ ਸਕਦੇ, ਜਿਹੜੀ ਚੀਜ਼ 'ਚ ਹੁਣ ਟਾਈਮ ਲੱਗ ਰਿਹਾ ਆਪਾਂ ਕੁਝ ਕਰ ਵੀ ਨਹੀਂ ਸਕਦੇ। ਸੋ ਫਾਈਨਲੀ ਸਾਰਾ ਕੁਝ ਕਰ ਕੁਰ ਕੇ ਤੇ ਹੁਣ ਸਾਨੂੰ ਬਸ 6, 6:30 ਵੱਜ ਗਏ ਘਰੇ ਪਹੁੰਚਦਿਆਂ ਪਹੁੰਚਦਿਆਂ ਨੂੰ। ਹੁਣ ਬਸ ਅਸੀਂ ਵਿਦਇਨ 5 ਮਿੰਟਸ ਘਰੇ ਬਸ ਪਹੁੰਚਣ ਵਾਲੇ ਆ। ਆ ਗਏ ਭਾਜੀ ਇੱਧਰ ਤੇ ਮੈਂ ਅਜੇ ਗੱਲਾਂ ਮਾਰਨ ਲੱਗ ਗਈ ਹਾਂ।
ਖਾਧੇ ਜੀ। ਮੈਂ ਸੌਂਫ ਲੈ ਕੇ ਤੇਰੇ ਵਾਸਤੇ।
ਨਾ, ਮੈਂ ਨਹੀਂ ਖਾਣੀ ਸੌਂਫ, ਮੈਨੂੰ ਅੱਗੇ ਪਤਾ ਨਹੀਂ ਘਾਊ ਮਾਊ ਹੋਈ ਜਾਂਦੇ ਆ। ਅੱਜ ਭਾਜੀ ਨੇ ਵੀ ਮੇਰੇ ਨਾਲ ਬਹੁਤ ਵੇਟ ਕੀਤੀ, ਵਿਚਾਰੇ ਭਾਜੀ ਵੀ ਥੱਕ ਗਏ। ਮੇਰਾ ਪਿੰਡ ਸਾਜਲੀ ਸ਼ਾਨ, ਇੱਥੇ ਖੜੇ ਸੀ। लो गाइस, हम घर पहुंच चुके हैं और सबसे पहले घर में आके हम बनाएंगे चाय, जिसके बिना बिल्कुल नहीं चलता हमारा काम। ਬਾਹਰ ਜਿੰਨੀ ਮਰਜ਼ੀ ਚਾਹ ਪੀ ਲਓ ਤੇ ਪਰ ਜਿੰਨੀ ਦੇਰ ਤੱਕ ਆ ਕੇ ਘਰ ਦੀ ਚਾਹ ਨਾ ਪੀ ਲਓ, ਉਨੀ ਦੇਰ ਤੱਕ ਮਜ਼ਾ ਨਹੀਂ ਜੀ ਆਉਂਦਾ। ਫਤਿਹ ਸਿੰਘ ਸਾਈਕਲ ਚਲਾ ਰਿਹਾ ਸੀ ਆਉਂਦੇ ਹੀ, ਤੇ ਆਉਂਦੇ ਹੀ ਫਿਰ ਮੈਂ ਡਾਂਟਤਾ, ਕਹਿੰਦਾ ਆਉਂਦਿਆਂ ਸਾਰ ਹੀ ਡਾਂਟਤਾ ਤੁਸੀਂ। ਲੋ ਗਾਇਸ, ਆਪਾਂ ਨਾ ਇੱਥੇ ਕੈਮਰਾ ਦੇ ਰੋਟੀ ਵਾਲੇ ਡੱਬੇ ਦੇ ਨਾਲ ਲਾ ਕੇ। ਪਰਨੀਤ ਪਤਾ ਨਹੀਂ ਸ਼ਾਇਦ ਬੁਟੀਕ 'ਚ ਆ ਤੇ ਅਮਨ ਵੀ ਮੈਨੂੰ ਲੱਗਦਾ। ਪਰਨੀਤ ਬੁਟੀਕ 'ਚ ਆ ਭਾਜੀ? ਜਿੱਥੇ ਮਰਜ਼ੀ ਤੁਰ ਜਾਣਾ, ਘਰੇ ਜਾ ਕੇ ਚੈਨ ਆਉਂਦਾ ਨਾ ਜਿਹੜਾ ਮੈਂ ਕਹਿੰਦੀ ਆ, ਉਹ ਕਿਤੇ ਨਹੀਂ ਮਿਲਦਾ। ਅੱਜ ਮੰਮੀ ਦਾ ਵੀ ਸਵੇਰ ਦਾ ਫੋਨ ਨਹੀਂ ਆਇਆ। ਮੰਮੀ ਨੂੰ ਪਤਾ ਸੀ ਵੀ ਅੱਜ ਮੇਰੀ ਧੀ ਗਈ ਹੋਈ ਆ, ਬਿਜ਼ੀ ਹੋਣੀ ਆ। ਉਹਨੂੰ ਰਬੜ ਬੈਂਡ ਨਹੀਂ ਮਿਲਿਆ ਹੈਗਾ ਕੋਈ। ਚਲੋ ਕੋਈ ਗੱਲ ਨਹੀਂ, ਐਸੇ ਹੀ ਚਲਾ लेते हैं काम। ਫਿਰ ਮੈਂ ਪਾਉਂਦੀ ਹਾਂ ਰਬੜ, ਨਹੀਂ ਤਾਂ ਮੇਰੇ ਨਾ ਇੱਕ ਦੀਦੀ ਨੇ ਫਿਰ ਉਹਨਾਂ ਨੇ ਮੈਨੂੰ ਕਹਿਣ ਲੱਗ ਜਾਣਾ ਕਿ ਗਗਨ, ਰਬੜ ਪਾ ਲਿਆ ਕਰੋ ਕਿਚਨ 'ਚ, ਵਾਲ ਨਾ ਖੁੱਲੇ ਛੱਡਿਆ ਕਰੋ।
ਲੋ ਜੀ, ਇੱਧਰ ਮੈਂ ਚਾਹ ਬਣਾ ਰਹੀ ਹਾਂ ਬਸ ਆਪਣੇ ਲਈ ਤੇ ਭਾਜੀ ਲਈ, ਕਿਉਂਕਿ ਬਾਕੀ ਸਾਰਿਆਂ ਨੇ ਤਾਂ ਪੀ ਲਈ ਹੈ, ਅਸੀਂ ਦੋਨੋਂ ਰਹਿੰਦੇ ਹਾਂ। ਤੇ ਹੁਣ ਅਸੀਂ ਦੋਨੋਂ ਪੀਂਦੇ ਹਾਂ ਚਾਹ, ਉਸ ਤੋਂ ਬਾਅਦ ਦੇਖਦੇ ਹਾਂ ਰੋਟੀ ਦਾ ਇੰਤਜ਼ਾਮ। ਸਾਡਾ ਐਕਚੁਅਲ 'ਚ ਪਾਲਕ ਕੱਲ੍ਹ ਐਕਸਟਰਾ ਬੋਇਲ ਕਰਕੇ ਰੱਖਤੀ ਸੀ, ਸਾਰਿਆਂ ਨੂੰ ਪਾਲਕ ਪਨੀਰ ਬੜਾ ਪਸੰਦ ਆਇਆ ਤੇ ਅਸੀਂ ਅੱਜ ਵੀ ਪਾਲਕ ਪਨੀਰ ਹੀ ਖਾਣਾ। ਪਨੀਰ ਆਉਂਦੇ ਹੋਏ ਲੈਂਤਾ ਸੀਗਾ। ਵੈਸੇ ਕੋਈ ਖਾਸ ਭੁੱਖ ਨਹੀਂ ਹੈਗੀ ਮੈਨੂੰ। ਲਓ ਜੀ, ਬਣ ਗਈ ਆਪਣੀ ਚਾਹ। ਲਓ ਜੀ, ਇੱਕ ਵਾਰ ਤੋਂ ਫੇਰ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਵੈਸੇ ਤਾਂ ਵਲੌਗ ਕੱਲ ਕੰਟੀਨਿਊ ਕੀਤਾ ਸੀਗਾ ਮੈਂ, ਸੌਰੀ ਕੰਟੀਨਿਊ ਨਹੀਂ, ਕੱਲ ਸਟਾਰਟ ਕੀਤਾ ਸੀਗਾ, ਕੰਟੀਨਿਊ ਮੈਂ ਅੱਜ ਕਰ ਰਹੀ ਹਾਂ। ਤੇ ਅੱਜ ਬਹੁਤ ਸੋਹਣੀ ਧੁੱਪ ਲੱਗੀ ਹੈ ਤੇ ਮੈਂ ਥੋੜ੍ਹੀ ਦੇਰ ਧੁੱਪੇ ਬੈਠੀ ਹਾਂ। ਤੇ ਘਰ ਦੇ ਗਏ ਹੋਏ ਨੇ, ਥੋੜ੍ਹੀ ਬਹੁਤ ਸ਼ਾਪਿੰਗ ਕਰਨੀ ਸੀਗੀ, ਉਹ ਕਰਨ ਗਏ ਹੋਏ ਨੇ। ਤੇ ਮੈਂ ਸੋਚਿਆ ਕਿ ਚੱਲ ਅੱਜ ਵਿਟਾਮਿਨ ਡੀ ਲਿਆ ਜਾਵੇ ਥੋੜ੍ਹਾ ਜਿਹਾ, ਕਿਉਂਕਿ ਬਹੁਤ ਦਿਨਾਂ ਬਾਅਦ ਧੁੱਪ ਨਿਕਲੀ ਹੈ। ਇੱਦਾਂ ਦੇ ਦਿਨ ਲੱਗ ਜਾਣ ਤਾਂ ਵਧੀਆ, ਚੰਗੀ ਗੱਲ ਆ, ਨਹੀਂ ਤਾਂ ਕਿਤੇ ਜਾਣ ਨੂੰ ਦਿਲ ਨਹੀਂ ਕਰਦਾ ਹੈਗਾ। ਕੱਲ੍ਹ ਤਾਂ ਆ ਕੇ ਬਹੁਤ ਥੱਕ ਗਈ ਸੀਗੀ, ਟਾਈਮ ਹੀ ਨਹੀਂ ਲੱਗਿਆ ਹੈਗਾ ਵਲੌਗ ਸ਼ੂਟ ਕਰਨ ਦਾ ਵੀ। ਤੇ ਉਸ ਤੋਂ ਬਾਅਦ ਆ ਕੇ ਫੇਰ ਅਸੀਂ ਬਾਜ਼ਾਰ ਚਲੇ ਗਏ ਤੇ ਫੇਰ ਘਰੇ ਆ ਕੇ ਬਸ ਅਸੀਂ ਸੌਂ ਗਏ। ਤੇ ਹੁਣ ਬਸ ਉੱਠ ਕੇ ਤੇ ਸਾਰੇ ਜਣੇ ਚਲੇ ਗਏ ਨੇ ਉਹ, ਤੇ ਆਪਾਂ ਘਰੇ ਧੁੱਪ ਦਾ ਆਨੰਦ ਲੈ ਰਹੇ ਹਾਂ। ਤੇ ਬਾਕੀ ਵੈਸੇ ਵੀ ਥੋੜ੍ਹੇ ਬਹੁਤੇ ਕੰਮ ਜੇ ਪਏ ਸੀਗੇ, ਮੈਂ ਉਹ ਕਰਵਾਉਣੇ ਨੇ ਸਾਰੇ। ਥੋੜ੍ਹੀ ਬਹੁਤੀ ਸੈਟਿੰਗ ਤੁਹਾਨੂੰ ਮੈਂ ਉਸ ਦਿਨ ਦਿਖਾਇਆ ਸੀ ਨਾ, ਚੇਂਜ ਕੀਤੀ ਸੀਗੀ। ਤੇ ਅੱਜ ਥੋੜ੍ਹੇ ਬਹੁਤੇ ਹੋਰ ਮੈਂ ਫੇਰ ਲਿਸਟ ਤਿਆਰ ਕੀਤੀ ਹੋਈ ਵੀ ਕਿਚਨ 'ਚ ਕੀ ਕੀ ਕਰਨਾ ਆ। ਸੋ ਉਹ ਸਾਰੇ ਅੱਜ ਆਪਾਂ ਕੰਮ ਖਤਮ ਕਰਦੇ ਹਾਂ। ਅੱਜ ਪ੍ਰੈਕਟੀਕਲ ਹੈ ਨਹੀਂ ਕੋਈ ਵੀ, ਤੇ ਹੁਣ ਜਸਟ ਮੇਰਾ ਕੱਲ੍ਹ ਦਾ ਪ੍ਰੈਕਟੀਕਲ ਰਹਿ ਗਿਆ, ਉਸ ਤੋਂ ਬਾਅਦ ਬਸ ਫਿਰ ਆਪਾਂ ਫ੍ਰੀ ਹਾਂ। ਫਤਿਹ ਨੇ ਦੇਖਿਆ ਇੱਥੇ ਸਾਈਕਲ ਦੇ ਨਾਲ ਕਿਵੇਂ ਬੈਲੂਨ ਟੰਗ ਰੱਖਿਆ। ਚੂਹੀ ਜੀ ਸਾਰਾ ਦਿਨ ਬਸ ਇਹਦੇ ਤੇ ਟੁਪ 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 ਕਰਦੀ ਫਿਰੀ ਜਾਂਦੀ ਹੈ। ਅੱਜ ਮੈਂ ਸਾਰੇ ਬਿਸਤਰੇ ਬੁਸਤਰੇ ਕੱਢ ਕੇ ਸੁੱਕਣੇ ਪਾਏ, ਮੈਂ ਕਿਹਾ ਧੁੱਪ ਲੱਗੀ ਹੈ, ਮਾੜਾ ਜਿਹਾ ਸੇਕ ਲੱਗੇ। ਤੇ ਡਰਾਈ ਕਲੀਨਰ ਜਿਹੜੇ ਭੇਜੇ ਸੀਗੇ ਆਪਾਂ ਬਲੈਂਕਟ ਵਗੈਰਾ, ਤੇ ਉਹ ਕਹਿੰਦੇ ਕਿ ਵੀ ਧੁੱਪ ਲੱਗੇਗੀ ਤੇ ਕੁਝ ਹੋਊਗਾ, ਬਿਨਾਂ ਧੁੱਪ ਤੋਂ ਕੁਝ ਵੀ ਨਹੀਂ ਹੋਣਾ ਹੈਗਾ। ਤੇ ਮੈਂ ਸੋਚੀ ਬੈਠੀ ਹਾਂ ਕਿਤੇ ਵੀ ਸ਼ਾਇਦ ਹੋ ਗਿਆ ਹੋਣਾ ਡਰਾਈ ਕਲੀਨ। ਤੇ ਅੱਜ ਮੈਂ ਜਦੋਂ ਫੋਨ ਕੀਤਾ ਤੇ ਉਹ ਕਹਿੰਦੇ ਨਾ ਜੀ, ਜਿੰਨੀ ਦੇਰ ਤੱਕ ਧੁੱਪ ਨਹੀਂ ਲੱਗਦੀ ਹੈਗੀ ਉਨੀ ਦੇਰ ਤੱਕ ਅਸੀਂ ਕੁਝ ਨਹੀਂ ਕਰਨਾ ਹੈਗਾ। ਤੇ ਕੱਲ੍ਹ ਨਾ ਅੰਮ੍ਰਿਤ ਦਾ ਫੋਨ ਆਇਆ ਸੀ ਤੇ ਅੰਮ੍ਰਿਤ ਕਹਿ ਰਿਹਾ ਸੀਗਾ ਕਿ ਆਪਾਂ ਹਨਾ ਲੋਹੜੀ ਉਹ ਕਰ ਲੈਂਦੇ ਉੱਥੇ ਸੈਲੀਬ੍ਰੇਟ, ਵੀ ਚੱਲ ਅੰਮ੍ਰਿਤ ਦੇ ਵਿਆਹ ਦੀ ਲੋਹੜੀ ਸੀ ਪਹਿਲੀ ਹਨਾ। ਪਰ ਹੁਣ ਚੱਕਰ ਇਹ ਹੈ ਕਿ ਨਾ ਤਾਂ ਅੰਮ੍ਰਿਤ ਹੁਣੀ ਇੱਥੇ ਹੈਗੇ ਨੇ ਤੇ ਲੋਹੜੀ ਵਾਲੇ ਦਿਨ ਵੀ ਸਾਡਾ ਜਾਣਾ ਉੱਥੇ ਮੁਸ਼ਕਿਲ ਹੈ। ਬਾਕੀ ਦੇਖਦੇ ਹਾਂ ਕੀ ਪਲੈਨਿੰਗ ਬਣਦੀ ਹੈ, ਕਿੱਦਾਂ ਕਰਦੇ ਹਾਂ ਆਪਾਂ। ਅੱਜ ਡਿਸਕਸ ਕਰਦੇ ਪਏ ਸੀਗੇ ਅਸੀਂ ਵੀ ਕਿੱਦਾਂ ਕਰੀਏ ਹਨਾ। ਤੇ ਬਾਕੀ ਸਾਰੀਆਂ ਚੀਜ਼ਾਂ ਫਿਰ ਹੁਣ ਗੁਰਿੰਦਰ ਦੇ ਆਉਣ ਤੋਂ ਬਾਅਦ ਹੋਣਗੀਆਂ। ਤੇ ਅੱਛਾ ਸਰ, ਬਹੁਤ ਸਾਰੇ ਕੱਲ੍ਹ ਪੁੱਛ ਰਹੇ ਸੀਗੇ ਕਿਹੜੇ ਸਬਜੈਕਟ ਦਾ ਤੁਸੀਂ ਪ੍ਰੈਕਟੀਕਲ ਲੈਣ ਗਏ ਸੀ ਜੀ। ਮੈਂ ਗਈ ਸੀਗੀ ਜੀ ਪੋਲੀਟੀਕਲ ਸਾਇੰਸ, ਪੋਲਿਟਿਕਸ। ਤੇ ਮੈਂ ਹੋਰ ਕੀ ਕਹਿਣਾ ਸੀਗਾ? ਹਾਂਜੀ ਸੱਚ, ਤੁਸੀਂ ਪੁੱਛ ਰਹੇ ਸੀ ਤੁਸੀਂ ਗਵਰਨਮੈਂਟ ਟੀਚਰ ਹੋ। ਨਹੀਂ ਜੀ, ਇੰਨੀ ਕਿਸਮਤ ਨਹੀਂ, ਪ੍ਰਾਈਵੇਟ ਟੀਚਰ ਹੀ ਹਾਂ ਜੀ। ਬਟ ਕੋਈ ਗੱਲ ਨਹੀਂ, ਜੋ ਵੀ ਹੈ, ਜਿੱਥੇ ਵੀ ਆ, ਸ਼ੁਕਰ ਹੈ ਪਰਮਾਤਮਾ ਦਾ। ਕਈ ਇਹਨਾਂ ਚੀਜ਼ਾਂ ਨੂੰ ਵੀ ਤਰਸਦੇ ਆ, ਕਿਉਂਕਿ ਮੈਨੂੰ ਪਤਾ ਜਦੋਂ ਅਸੀਂ ਨਵੀਂ ਨਵੀਂ ਬੀਐਡ ਕੀਤੀ ਸੀ ਨਾ, ਤਾਂ ਮਤਲਬ ਉਸ ਟਾਈਮ ਅਸੀਂ ਜੋਬ ਨੂੰ ਮਤਲਬ ਨਿਕਲਦੇ ਸਾਰ ਤਰਸਦੇ ਸੀਗੇ ਔਰ ਬਹੁਤ ਘੱਟ ਸੈਲਰੀਜ਼ ਦੇ ਉੱਪਰ ਸਾਨੂੰ ਜੋਬ ਮਿਲਦੀਆਂ ਹੁੰਦੀਆਂ ਸੀਗੀਆਂ ਉਦੋਂ। ਤੇ ਉਦੋਂ ਤਾਂ ਐਂ ਹੁੰਦਾ ਸੀ ਵੀ ਇੰਨੀ ਘੱਟ ਸੈਲਰੀ ਦੇ ਉੱਪਰ ਤਾਂ ਮਤਲਬ ਕਰਨ ਨਾਲੋਂ ਚੰਗਾ ਕਿ ਆਪਾਂ ਘਰੇ ਰਹੀਏ ਜੇ, ਹੈ ਨਾ। ਬਟ ਚਲੋ, ਪਰਮਾਤਮਾ ਕਹਿੰਦੇ ਕਿ ਜੋ ਕੁਛ ਵੀ ਹੈ ਤੁਹਾਡੇ ਕੋਲ, ਜੋ ਕੁਛ ਉਸ ਵਾਹਿਗੁਰੂ ਨੇ ਦਿੱਤਾ, ਹਮੇਸ਼ਾ ਉਹਦੇ ਨਾ ਸ਼ੁਕਰਗੁਜ਼ਾਰ ਰਹੋ ਕਿ ਅੱਜ ਜੋ ਚੀਜ਼ਾਂ ਸਾਡੇ ਕੋਲ ਨੇ, ਜੋ ਮਤਲਬ ਸੁੱਖ ਸਹੂਲਤਾਂ ਸਾਡੇ ਕੋਲ ਨੇ, ਇਹਨਾਂ ਚੀਜ਼ਾਂ ਲਈ ਵੀ ਬਹੁਤ ਸਾਰੇ ਵਿਚਾਰੇ ਲੋਕ ਨੇ ਜਿਹੜੇ ਤਰਸਦੇ ਨੇ। ਸੋ ਪਰਮਾਤਮਾ ਨੇ ਜਿੰਨਾ ਦਿੱਤਾ, ਸਬਰ ਸੰਤੋਖ ਬਹੁਤ ਹੈ। ਵਾਹਿਗੁਰੂ ਬਸ ਚੰਗੀ ਸਿਹਤ ਦੇਵੇ, ਕਹਿੰਦੇ ਪੈਸੇ ਦੋ ਘੱਟ ਨਾ ਵੀ ਚੱਲ ਜਾਏਗਾ, ਰੋਟੀ ਅੱਧੀ ਖਾ ਲਾਂਗੇ, ਚੰਗੀ ਸਿਹਤ ਦੇਵੇ। ਕਿੱਥੇ ਤੋਂ ਕਿੱਥੇ ਤੁਰ ਗਿਆ ਮੇਰਾ ਟੌਪਿਕ। ਸੋ ਹੋ ਸਕਦਾ ਤੁਹਾਡੇ ਕੋਲ ਜਿਹੜੇ ਕੁਐਸਚਨਸ ਦੇ ਆਨਸਰ ਹੈਗੇ ਤੁਹਾਨੂੰ ਮਿਲ ਗਏ ਹੋਣਗੇ। ਤੇ ਉਸ ਤੋਂ ਬਾਅਦ ਹੁਣ ਆਪਾਂ ਕਰਦੇ ਹਾਂ ਕੰਮ, ਤੇ ਬਸ ਮੈਂ ਚੱਲਦੀ ਹਾਂ ਅੰਦਰ। 10 ਮਿੰਟ ਆਪਾਂ ਨੇ ਧੁੱਪ ਸੇਕ ਲਈ, ਬਹੁਤ ਹੈ। 11 ਨੂੰ ਇੱਕ ਸਾਡੇ ਲੋਹੜੀ ਦਾ ਫੰਕਸ਼ਨ ਹੈ, ਉੱਥੇ ਵੀ ਜਾਣਾ। ਤੇ ਬਸ ਕੱਲ੍ਹ ਆਪਾਂ ਕੰਮ ਆਪਣੇ ਕਰ ਕੁਰ ਕੇ ਦੇਖਦੇ ਹਾਂ ਫਿਰ, ਜਿਹੜੇ ਆਪਣੇ ਬਾਹਰ ਦੇ ਕੰਮ ਨੇ ਨਾ ਬਾਜ਼ਾਰ ਦੇ ਥੋੜ੍ਹੇ ਬਹੁਤੇ, ਕੱਲ੍ਹ ਫਿਰ ਸਕੂਲ ਤੋਂ ਆ ਕੇ ਚੱਲਾਂਗੇ, ਕਿਉਂਕਿ ਕੱਲ੍ਹ ਤਾਂ ਇੱਧਰ ਹੀ ਹੈ ਮੂਨਕ ਵਾਲੀ ਸਾਈਡ, ਇੰਨੀ ਦੂਰ ਨਹੀਂ ਹੈਗਾ, ਨਜ਼ਦੀਕ ਹੀ ਹੈ ਉਹ ਤਾਂ। ਆਪਾਂ ਨੂੰ ਨਾ ਫੋਨ ਆ ਗਿਆ ਪਟਿਆਲੇ ਤੋਂ ਕਿ ਆਪਣੇ ਨਾ ਕਸਟਮਰ ਆ ਰਹੇ ਨੇ ਤੇ ਗਗਨ ਉਹਨਾਂ ਵਾਸਤੇ ਨਾ ਫਟਾਫਟ ਸੂਟ ਪੈਕ ਕਰਕੇ ਰੱਖ ਦੇ, ਤੇ ਉਹਨਾਂ ਨੇ ਆਹ ਵਾਲਾ ਸੂਟ ਲੈ ਕੇ ਜਾਣਾ, ਆਹ ਵਾਲਾ। ਤੇ ਆਪਾਂ ਘਰ ਦੇ ਕੰਮ ਦੇ ਨਾਲ ਨਾਲ ਇੱਧਰ ਵੀ ਧਿਆਨ ਦੇ ਰਹੇ ਹਾਂ ਆਪਣੇ ਬਿਜ਼ਨਸ ਵੱਲ ਵੀ। ਤੇ ਬਸ ਸੂਟ ਪੈਕ ਕਰਤਾ। ਓ ਮਾਈ ਗੋਡ, ਬੈਗ ਤੇ ਰਹਿ ਗਿਆ, ਬੈਗ ਤੇ ਲਿਆ ਹੀ ਨਹੀਂ ਹੈਗਾ ਆਪਾਂ ਨੇ। ਘਰ ਦਾ ਕੰਮ ਮੇਰਾ 50% ਹੋ ਗਿਆ, 50% ਰਹਿ ਗਿਆ। ਤੇ ਚਲੋ ਜੀ, ਆਪਾਂ ਹੁਣ ਚੱਲਦੇ ਹਾਂ ਕਰਕੇ ਸੂਟ ਪੈਕ। ਤੇ ਸੂਟ ਪੈਕ ਕਰਦੇ ਕਰਦੇ ਨਾ ਮੈਨੂੰ ਆ ਵੀ ਲੱਭ ਗਿਆ ਤੇ ਆਪਾਂ ਨੇ ਇਹ ਵੀ ਚੱਕ ਲਿਆ ਨਾਲ ਹੀ। ਤੇ ਧੁੱਪ ਅੱਜ ਇੰਨੀ ਸੋਹਣੀ ਲੱਗੀ ਹੋਈ ਹੈ ਕਿ ਮਜ਼ਾ ਆ ਗਿਆ ਹੈ ਧੁੱਪ ਕਾ ਤੋਂ। ਲੋ ਗਾਇਸ, ਕੰਮ ਕਰਕੇ ਹੋ ਗਏ ਆਪਾਂ ਵਿਹਲੇ ਤੇ ਹੁਣ ਨਾ ਨਹਾ ਕੇ ਮੈਨੂੰ ਲੱਗ ਗਈ ਭੁੱਖ। ਤੇ ਅਸੀਂ ਸਵੇਰੇ ਰੋਟੀਆਂ ਬਣਾਈਆਂ ਸੀ ਮੇਥੀ ਵਾਲੀਆਂ, ਤੇ ਹੁਣ ਮੇਰਾ ਉਹ ਰੋਟੀ ਖਾਣ ਨੂੰ ਜੀ ਨਹੀਂ ਕਰਨ ਦਿਆ। ਤੇ ਮੈਂ ਆਈ ਹਾਂ ਇੱਧਰ ਦੀਦੀ ਹੋਰਾਂ ਵੱਲ ਵੇਖਣ ਵੀ ਜੇ ਕੁਛ ਪਿਆ ਚੱਜ ਦਾ ਖਾਣ ਨੂੰ। ਨਥਿੰਗ, ਨਥਿੰਗ। ਬਹੁਤ ਜ਼ਿਆਦਾ ਗੁੱਸਾ ਆ ਰਿਹਾ ਹੁਣ ਮੈਨੂੰ ਵੀ ਕੁਛ ਪਿਆ ਨਹੀਂ ਹੈਗਾ ਖਾਣ ਨੂੰ। ਪਰ ਮੈਨੂੰ ਐਂ ਲੱਗਦਾ ਵੀ ਕੜ੍ਹੀ ਪਈ ਹੈ, ਆਪਾਂ ਇਹੀ ਪਾਉਂਦੇ ਹਾਂ ਥੋੜ੍ਹੀ ਜਿਹੀ और खाते हैं। Oh my God, oh wow, kadhi with two pakoras, सोने पे सुहागा।
ਮੈਂ ਸੋਚ ਰਹੀ ਹਾਂ ਕਿ ਮੈਂ ਜੇ ਇਹਦੇ ਨਾਲ ਦੋ ਰੋਟੀਆਂ ਨਾ ਲਾ ਲਾਂ, ਸਹੀ ਰਹੇਗਾ, ਢਿੱਡ ਵੀ ਭਰ ਜਾਏਗਾ ਮੇਰਾ। ਫਿਰ ਆਪਾਂ ਬਣਾਉਂਦੇ ਹਾਂ ਸੋਹਣੀ ਜਿਹੀ ਚਾਹ ਤੇ ਫਿਰ ਅਸੀਂ ਚਾਹ ਪੀਂਦੇ ਹਾਂ। ਜੋ ਵੀ ਸੀਗਾ ਕੰਮ ਸਾਰੇ ਖਤਮ ਹੋ ਗਏ, ਚਲੋ ਮੇਜਰ ਸਫਾਈਆਂ ਹੋ ਗਈਆਂ ਸਾਰੀਆਂ ਆਪਣੀਆਂ। ਚਲੋ ਜੀ, ਕੜ੍ਹੀ ਪਾ ਲਈ ਆਪਾਂ ਕੌਲੀ 'ਚ, ਕੋਈ ਜ਼ਿਆਦਾ ਭਰ ਲਈ ਹੈ, ਕੋਈ ਗੱਲ ਨਹੀਂ, ਇਗਨੋਰ ਮਾਰੇ ਕਿਉਂਕਿ ਭੁੱਖ ਬਹੁਤ ਲੱਗ ਰਹੀ ਹੈ ਨਾ। ਲੋ ਗਾਇਸ, ਸੋਨੂੰ ਘਰੋਂ ਖਾ ਕੇ ਕੜ੍ਹੀ ਤੇ ਆਪਾਂ ਧਰ ਲਈ ਸੀ ਆ ਕੇ ਚਾਹ, ਤੇ ਚਾਹ ਬਸ ਦੁੱਧ ਪਾਉਣ ਲੱਗੀ ਆ ਮੈਂ, ਰਿੱਝ ਗਈ। ਸਾਡੇ ਜਿਹੜੇ ਕੰਮ ਹੈਗੇ ਸਾਰੇ ਫਾਈਨਲੀ ਮੁੱਕ ਗਏ। ਜਿਹੜੇ ਅੱਜ ਮਤਲਬ ਮੇਨ ਅੱਜ ਜਿਹੜਾ ਮੇਰਾ ਏਜੰਡਾ ਸੀਗਾ ਉਹ ਇਹ ਸੀਗਾ ਕਿ ਇੱਕ ਤਾਂ ਸਾਰੇ ਜਾਲੇ ਸਾਫ਼ ਕਰਨੇ ਸੀਗੇ, ਪਲੱਸ ਆਹ ਸਾਰਾ ਸੈੱਟ ਕਰਨਾ ਸੀਗਾ। ਇੱਧਰੋਂ ਆਹ ਸਾਰੇ ਡੱਬੇ ਕੱਪ ਕੁੱਪ ਸਾਰਾ ਇੱਥੇ ਸੈੱਟ ਕਰਾਇਆ, ਆਹ ਸਾਰਾ ਆਹ ਨੀਚੇ ਤੋਂ ਲੈ ਕੇ ਉੱਪਰ ਤੱਕ, ਮਤਲਬ ਇਹ ਅਲਮੀਰਾ ਸੈੱਟ ਕਰਵਾਤੀ ਸਾਰੀ। ਤੇ ਮਤਲਬ ਹੁਣ ਫਾਈਨਲੀ ਜਾ ਕੇ ਸਾਰੇ ਕੰਮ ਨਿਬੜ ਗਏ ਮੋਟੇ ਮੋਟੇ ਜਿੰਨੇ ਵੀ ਸੀਗੇ। Means deep cleaning, deep cleaning ਔਰ ਓਨਾ ਹੀ ਡੀਪ ਸਕੂਨ ਮਿਲਦਾ, ਜਿੰਨੀ ਡੀਪ ਕਲੀਨਿੰਗ ਓਨਾ ਡੀਪ ਸਕੂਨ। ਤੇ ਗਾਇਸ, ਮੇਰੀ ਚਾਹ ਇੱਧਰ ਦੁੱਧ ਪਾਉਣਾ ਮੈਂ। ਫੋਨ ਇੱਥੇ ਰੱਖ ਰਹੀ ਹਾਂ, I don't know ਮੇਰਾ ਮੂੰਹ ਆ ਰਿਹਾ ਕਿ ਨਹੀਂ ਆ ਰਿਹਾ। ਇੱਧਰ ਨਹੀਂ ਆਉਂਦਾ ਹੋਣਾ, ਇੱਧਰ ਤੁਹਾਨੂੰ ਮੇਰੀ ਸੋਹਣੀ ਜਿਹੀ ਆਵਾਜ਼ ਸੁਣਾਈ ਦਿੰਦੀ ਹੋਣੀ ਹੈ। ਅੱਜ ਪਤਾ ਨਹੀਂ ਕੀ ਹੋਇਆ, ਸਾਡਾ ਦੁੱਧ ਬਹੁਤ ਜਲਦੀ ਖਤਮ ਹੋ ਗਿਆ। ਮੈਂ ਪਤੀਲਾ ਉੱਧਰ ਰੱਖ ਕੇ ਆਈ। ਲੋ ਗਾਇਸ, ਹਮ ਹਾਜ਼ਰ ਹੈ। ਹੁਣ ਆਪਾਂ ਲਾਉਂਦੇ ਹਾਂ ਅੰਦਰ ਹੀਟਰ, ਕਿਉਂਕਿ ਬਾਹਰੇ ਹੋ ਗਈ ਠੰਡ, ਧੁੱਪ ਚਲੀ ਗਈ ਹੈ, ਤੇ ਹੀਟਰ ਲਾ ਕੇ ਤੇ ਫਿਰ ਉੱਥੇ ਆਪਾਂ ਚਾਹ ਪੀਂਦੇ ਹਾਂ। ਆਇਆ ਕਿਰਨ ਦੀਦੀ, ਚਾय ਮੀਏ ਚਾय। ਲੋ ਗਾਇਸ, ਇੱਧਰੋਂ ਵੀ ਕਰਤਾ ਸਾਫ਼। ਇੱਧਰੋਂ ਪਹਿਲਾਂ ਤਾਂ ਮੈਂ ਗਮਲੇ ਦਿਖਾਵਾਂ, ਗਮਲਿਆਂ ਦੇ ਮਤਲਬ ਆ ਲਓ, ਗਮਲਿਆਂ ਦੇ ਤੁਸੀਂ ਦਰਸ਼ਨ ਕਰੋ, ਜਿੰਨਾ ਚ ਵਿਚਾਰਿਆਂ 'ਚ ਕੋਈ ਵੀ ਫੁੱਲ ਨਹੀਂ ਹੈਗਾ, ਪਰ ਇੱਧਰੋਂ ਸਾਫ਼ ਹੋ ਗਿਆ, ਇੱਧਰੋਂ ਚੁਕਵਾ ਤੇ ਸਾਰੇ ਗਮਲੇ। ਇੱਧਰ ਬਹੁਤ ਮੰਜੇ ਮੁੰਜੇ 'ਚ ਸਾਰਾ ਕੁਝ ਪਿਆ ਸੀ, ਉਹ ਮੈਂ ਸਾਰਾ ਕੁਝ ਚੁਕਵਾ ਕੇ ਸਟੋਰ 'ਚ ਰਖਵਾਤਾ ਸਮਾਨ ਉਹ, ਕਿਉਂਕਿ ਫਿਰ ਲੋਹੜੀ ਵੀ ਹੈ ਨਾ, ਤੇ ਲੋਹੜੀ ਤੇ ਆਪਾਂ ਇੱਧਰ ਹੀ ਮਤਲਬ ਭੁੱਗਾ ਜਿਹੜਾ ਬਾਲਦੇ ਹੁੰਦੇ ਉਹ ਆਪਾਂ ਇੱਧਰ ਹੀ ਬਾਲਦੇ ਹੁੰਦੇ ਆ। ਫਿਰ ਮੈਂ ਕਿਹਾ ਇੱਧਰੋਂ ਪਹਿਲਾਂ ਆਪਾਂ ਸਾਫ਼ ਕਰਵਾ ਲਈਏ। ਤੇ ਫੈਮਿਲੀ ਗਈ ਹੋਈ ਸਾਰੀ ਪਟਿਆਲੇ, ਤੇ ਮੈਨੂੰ ਲੱਗਦਾ ਵੀ ਡੀ ਮਾਰਟ ਵੀ ਕਹਿ ਰਹੇ ਸੀਗੇ ਕਿ ਅਸੀਂ ਜਾ ਕੇ ਆਉਣਾ, ਤੇ ਹੋ ਸਕਦਾ ਉਹ ਲੇਟ ਹੋ ਜਾਣ ਕਿ ਡੀ ਮਾਰਟ ਤੋਂ ਸਮਾਨ ਵਗੈਰਾ ਵੀ ਲਿਆਉਣਾ ਆ। ਵੈਸੇ ਮੈਂ ਕਿਹਾ ਸੀ ਆਪਾਂ ਇਕੱਠੇ ਚੱਲਾਂਗੇ, ਬਟ ਹੁਣ ਫਿਰ ਟਾਈਮ ਵੀ ਨਹੀਂ ਹੈਗਾ। ਫਿਰ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਚੱਲ ਤੁਸੀਂ ਹੀ ਲੈ ਆਇਓ ਸਮਾਨ। ਦੇਖੋ, ਆਪਣੀ ਚਾय ਬਣ ਗਈ ਹੈ। ਚਾਹ ਦੇ ਉੱਪਰ ਨਾ ਗਲਤੀ ਨਾਲ ਮੇਰੇ ਤੋਂ ਮਲਾਈ ਪੈ ਗਈ, ਪਰ ਮੈਨੂੰ ਮਲਾਈ ਵਾਲੀ ਚਾਹ ਬਿਲਕੁਲ ਵੀ ਪਸੰਦ ਨਹੀਂ ਹੈਗੀ। ਗਾਇਸ, ਚਾਹ ਤਾਂ ਬਣ ਗਈ, ਪਰ ਮੇਰਾ ਵਿਚਾਰਾ ਸਿਲੰਡਰ ਧੋਖਾ ਦੇ ਗਿਆ ਮੈਨੂੰ ਬਿਲਕੁਲ। ਜਦੋਂ ਚਾਹ ਬਣ ਗਈ, ਨਾਲ ਦੀ ਨਾਲ ਹੀ ਉਹ ਖਤਮ ਹੋ ਗਿਆ। ਚਲੋ ਗਾਇਸ, ਆਪਾਂ ਹੁਣ ਆਪਣੇ ਲਈ ਤੇ ਕਿਰਨ ਦੀਦੀ ਲਈ ਤੇ ਮੰਮੀ ਲਈ ਚਾਹ ਪਾਈਏ, क्योंकि हम थ्री ही हैं यहाँ पे, ऐसे ही पुन लेते हैं।
ਥੋੜ੍ਹੀ ਜਿਹੀ ਧੁੱਪ ਲੱਗੀ ਸੀ, ਪਰ ਅੱਜ ਫੇਰ ਬੜੀ ਠੰਡ ਹੋ ਗਈ। ਮੈਂ ਹੀਟਰ ਲਾ ਕੇ ਆਈ ਹਾਂ ਅੰਦਰ, ਉੱਥੇ ਬਹਿ ਕੇ ਆਪਾਂ ਪੀਂਦੇ ਹਾਂ ਚਾਹ। ਪੂਰੀ ਐ ਨਾ ਫੇਰ ਮਤਲਬ ਸੀਤ ਸੀਤ ਜਿਹੀ ਨਹੀਂ ਹੁੰਦੀ ਹੈਗੀ ਜਿਵੇਂ, ਉਵੇਂ ਲੱਗ ਰਹੀ ਹੈ ਠੰਡ। ਅੱਜ ਬਾਈਕੋਟ ਕੰਮ ਵੀ ਬਹੁਤ ਸੀ। ਅਜੇ ਮੈਂ ਮੰਮੀ ਨੂੰ ਫੋਨ ਕਰਨਾ, ਮੰਮੀ ਦਾ ਫੋਨ ਨਹੀਂ ਆਇਆ ਸਵੇਰ ਦਾ, ਕਿਉਂਕਿ ਮੰਮੀ ਇਸ ਭੁਲੇਖੇ 'ਚ ਬੈਠੇ ਨੇ ਕਿ ਗਗਨ ਤਾਂ ਗਈ ਹੋਣੀ ਹੈ, ਘਰੇ ਨਹੀਂ ਹੋਣੀ, ਸਕੂਲ ਗਈ ਹੋਣੀ ਹੈ, ਤਾਂ ਕਰਕੇ ਉਹਨਾਂ ਨੇ ਫੋਨ ਨਹੀਂ ਕੀਤਾ। ਆਪਾਂ ਚਾਹ ਪੀ ਕੇ ਫੇਰ ਮੰਮੀ ਨੂੰ ਫੋਨ ਕਰਦੇ ਹਾਂ। ਤੇ ਅੱਜ ਰਾਤ ਦੇ ਡਿਨਰ 'ਚ ਗਾਇਜ਼ ਮੈਂ ਬਣਾਉਣ ਵਾਲੀ ਹਾਂ ਖਿਚੜੀ, ਜਿਹਦੇ ਵਿੱਚ ਹੈ ਮਿਕਸਡ ਦਾਲ ਹੋਣਗੀਆਂ, ਰਾਈਸ ਤਾਂ ਹੋਣਗੇ ਆਬਵੀਅਸਲੀ, ਰਾਈਸ ਦੀ ਖਿਚੜੀ ਬਣਦੀ ਹੁੰਦੀ ਹੈ, ਹੈ ਨਾ। ਤੇ ਪਲੱਸ ਉਹਨੂੰ ਮੈਂ ਲਸਣ, ਅਦਰਕ, ਪਿਆਜ਼, ਹਰੇ ਪਿਆਜ਼ ਨਹੀਂ ਹੁੰਦੇ ਜਿਹੜੇ, ਉਹ ਸਭ ਦਾ ਪਾ ਕੇ ਫੇਰ ਤੜਕਾ ਲਾਉਂਗੀ। ਲੋ ਗਾਇਸ, ਚਾਹ ਆਪਣੀ ਪਾ ਲਈ, ਗਲਾਸ ਮੈਂ ਪੂਰੇ ਤੁੰਨ ਲਏ ਚਾਹ ਦੇ। किरण दीदी, ये मिल गया है हमें, ये खा लेंगे हम। ਤੇ ਆਪਾਂ ਅੰਦਰ ਬਹਿੰਦੇ ਹਾਂ ਯਾਰ ਹੀਟਰ ਲਾ ਕੇ, ਠੰਡ ਲੱਗਣ ਡਈ ਹੈ, ਹਨਾ।